ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਪੈਰਾਂ ਦੀਆਂ ਉਂਗਲਾਂ ਸਰਦੀਆਂ ਦੇ ਵਿੱਚ ਸੁੱਜ ਜਾਂਦੀਆਂ ਨੇ ਜਾਂ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ ਜਾਂ ਪੈਰ ਸੁੱਜ ਜਾਂਦੇ ਨੇ, ਤਾਂ ਆਪਾਂ ਉਹਦੇ ਲਈ ਕੀ ਕਰ ਸਕਦੇ ਹਾਂ। ਸੋ ਉਹੀ ਦੱਸਣ ਲੱਗੇ ਹਾਂ। ਉਹਦੇ ਲਈ ਕੀ ਕੁਝ ਚਾਹੀਦਾ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਅਗਰ ਤੁਸੀਂ ਇਹ ਰੋਜ਼ਾਨਾ ਇੱਕ ਵਾਰੀ ਕਰਨਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ ਔਰ ਜਰਾਬਾਂ ਪਾ ਕੇ ਤੁਸੀਂ ਸੌਂ ਜਾਣਾ, ਤੁਸੀਂ ਦੇਖੋਗੇ ਜਿਹੜੇ ਤੁਹਾਡੇ ਉਂਗਲਾਂ ਦੇ, ਪੈਰਾਂ ਦੇ ਉਂਗਲਾਂ ਦੇ ਆਹ ਜੋੜ ਸੁੱਜ ਜਾਂਦੇ ਨੇ, ਇਹ ਬਹੁਤ ਜਲਦੀ ਠੀਕ ਹੋ ਜਾਣਗੇ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕੀ ਕੁਝ ਚਾਹੀਦਾ? ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਕਪੂਰ ਚਾਹੀਦਾ, ਜਿਸ ਨੂੰ ਕੈਂਪਰ ਕਹਿੰਦੇ ਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਆ ਨਿੰਬੂ ਚਾਹੀਦਾ, ਇੱਕ ਨਿੰਬੂ ਚਾਹੀਦਾ, ਦੋ ਨੇ ਪਰ ਇੱਕ ਚਾਹੀਦਾ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਓਲਿਵ ਆਇਲ, ਯਾਨੀ ਕਿ ਜੈਤੂਨ ਦਾ ਤੇਲ, ਕੋਈ ਵੀ ਤੁਸੀਂ ਲੈ ਸਕਦੇ ਹੋ, ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਚੌਥੀ ਚੀਜ਼ ਚਾਹੀਦੀ ਆ ਗਰਮ ਪਾਣੀ, ਇਹ ਪਾਣੀ ਹੈ ਇਹ ਗਰਮ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਕਪੂਰ ਲਿਆਂਦਾ ਇਸ ਨੂੰ ਆਪਾਂ ਕੁੰਡੇ ਸੋਟੇ ਦੇ ਵਿੱਚ ਕੁੱਟ ਦੇਣਾ। ਫਿਰ ਇਹਦੇ ਵਿੱਚ ਕੀ ਕੀ ਪਾਉਣਾ ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਇਹਦੇ ਵਿੱਚੋਂ ਇਹਨੂੰ ਕੱਢ ਲਈਏ। ਜਿਹੜਾ ਕਪੂਰ ਆ, ਇੱਕ ਤਾਂ ਮਿਲਦਾ ਤੁਹਾਨੂੰ, ਦੂਸਰਾ ਮਿਲਦਾ ਹੁੰਦਾ ਮਤਲਬ ਜਿਹਦੇ ਵਿੱਚ ਡਲੀਆਂ ਜਿਹੀਆਂ ਹੁੰਦੀਆਂ ਨੇ, ਮਤਲਬ ਚੌਰਸ ਟਾਈਪ, ਉਹ ਨਾ ਲਿਓ ਤੁਸੀਂ, ਇੱਦਾਂ ਵਾਲਾ ਕਪੂਰ ਹੀ ਲੈਣਾ। ਦੇਖੋ ਬਸ ਇੰਨਾ ਕੁ ਬਹੁਤ ਹੈ। ਇੰਨਾ ਕੁ ਨੂੰ ਤੁਸੀਂ ਦੇਖੋ ਇਹਦੇ ਵਿੱਚ ਪਾਇਆ ਔਰ ਇਸ ਨੂੰ ਤੁਸੀਂ ਕੁੱਟ ਦੇਣਾ। ਪਹਿਲਾਂ ਇਹਨੂੰ ਕੁੱਟਦੇ ਹਾਂ ਆਪਾਂ, ਦੇਖੋ ਕਿਉਂਕਿ ਨਾ ਇਹ ਬਹੁਤ ਜਲਦੀ ਕੁੱਟਿਆ ਜਾਂਦਾ। ਦੇਖੋ ਕੁੱਟਿਆ ਗਿਆ ਨਾ। ਇਹਦੇ ਵਿੱਚ ਆਪਾਂ ਹੁਣ ਪਾਉਣਾ ਨਿੰਬੂ। ਲਓ ਜੀ, ਇਹ ਆਪਣਾ ਬਣ ਕੇ ਤਿਆਰ ਆ। ਹੁਣ ਆਪਣੇ ਕੋਲ ਇੱਕ ਨਿੰਬੂ ਹੈ, ਇਹਨੂੰ ਆਪਾਂ ਵਿੱਚੋਂ ਕੱਟ ਲੈਣਾ। ਲਓ ਜੀ, ਅੱਧਾ ਨਿੰਬੂ ਬਹੁਤ ਹੈ। ਨਿੰਬੂ ਲੈ ਲਿਆ ਆਪਾਂ ਅੱਧਾ, ਤੇ ਇੱਕ ਹੋ ਗਿਆ ਆਪਣੇ ਕੋਲੇ ਕਪੂਰ ਹੋ ਗਿਆ, ਤੇ ਇਹ ਹੋ ਗਈਆਂ ਦੋ ਚੀਜ਼ਾਂ। ਇੱਕ ਚਮਚਾ ਆਪਾਂ ਲਵਾਂਗੇ ਓਲਿਵ ਆਇਲ ਦਾ। ਜਿਹੜਾ ਓਲਿਵ ਆਇਲ ਹੈ ਉਹਨੂੰ ਆਪਾਂ ਇਹਦੇ ਵਿੱਚ ਹੀ ਪਾਵਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਗਰਮ ਪਾਣੀ ਪਾਉਣ ਲੱਗੇ ਹਾਂ।
ਲਓ, ਪਾਣੀ ਗਰਮ ਹੈ, ਭਾਫਾਂ ਤੁਹਾਨੂੰ ਵੀਡੀਓ 'ਚ ਦਿਖਣਗੀਆਂ ਜ਼ਰੂਰ, ਤੁਹਾਨੂੰ ਐਂ ਨਾ ਲੱਗੇ ਵੀ ਠੰਡਾ ਪਾਣੀ ਲੈ ਲਓ। ਲਓ ਜੀ, ਬਸ ਇੰਨਾ ਕੁ ਗਰਮ ਪਾਣੀ। ਗਰਮ ਪਾਣੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜਿਹੜਾ ਆਪਣਾ ਕਪੂਰ। ਦੇਖੋ ਕਪੂਰ ਪਾਇਆ, ਚੰਗੀ ਤਰ੍ਹਾਂ ਸਾਰਾ ਕੱਢ ਲੈਣਾ। ਫਿਰ ਇਹਦੇ ਵਿੱਚ ਆਪਾਂ ਇੱਕ ਨਿੰਬੂ ਚੰਗੀ ਤਰ੍ਹਾਂ ਨਿਚੋੜ ਦੇਣਾ। ਦੇਖੋ ਆਪਾਂ ਨਿੰਬੂ ਨਿਚੋੜਤਾ। ਫਿਰ ਇਹਦੇ ਵਿੱਚ ਹੀ ਆਪਾਂ ਇੱਕ ਚਮਚ ਓਲਿਵ ਆਇਲ ਦਾ ਪਾਵਾਂਗੇ। ਦੇਖੋ ਇਹ ਓਲਿਵ ਆਇਲ ਹੈ ਔਰ ਇਹਦਾ ਇੱਕ ਚਮਚ। ਬਸ ਹੁਣ ਇਹਨੂੰ ਆਪਾਂ ਮਿਕਸ ਕਰ ਦੇਣਾ। ਮਿਕਸ ਤਾਂ ਆਪਣੇ ਆਪ ਹੀ ਹੋ ਜਾਣਾ ਜਦੋਂ ਆਪਾਂ ਪੈਰ ਪਾ ਲਏ। ਇਹਦੇ ਵਿੱਚ ਰੋਜ਼ਾਨਾ ਤੁਸੀਂ ਸੌਣ ਤੋਂ ਪਹਿਲਾਂ ਦਸ ਤੋਂ ਪੰਦਰਾਂ ਮਿੰਟ ਬਸ ਪੈਰ ਡਿਪ ਕਰ ਦੇਣੇ ਆ। ਜਿਹੜੇ ਤੁਹਾਡੀਆਂ ਪੈਰਾਂ ਦੀਆਂ ਬੰਦ ਪਈਆਂ ਬੰਦ ਪਈਆਂ ਨਸਾਂ ਨੇ ਜਾਂ ਬੰਦ ਪਏ ਤੁਹਾਡੇ ਜੋੜ ਨੇ ਜਾਂ ਜਿਹੜੇ ਤੁਹਾਡੇ ਪੈਰ ਸਰਦੀਆਂ 'ਚ ਸੁੱਜਦੇ ਨੇ, ਉਹ ਬਿਲਕੁਲ ਠੀਕ ਹੋ ਜਾਣਗੇ, ਕਿਉਂਕਿ ਇਹ ਚੀਜ਼ਾਂ ਅਸੀਂ ਆਪਣੇ ਪੇਸ਼ੈਂਟਸ ਨੂੰ ਆਪਣੇ ਕਲੀਨਿਕ 'ਤੇ ਦੱਸਦੇ ਹਾਂ। ਅਗਰ ਤੁਸੀਂ ਇੱਦਾਂ ਕਰੋਗੇ, ਇੱਕ ਤਾਂ ਜਿਹੜੇ ਆਪਣੇ ਜੋੜ ਦੁਖਦੇ ਆ ਉਹ ਠੀਕ ਹੋਣਗੇ, ਇੱਕ ਜਿਹੜੇ ਆਪਣੇ ਰੋਮ ਬੰਦ ਪਏ ਆ ਉਹ ਖੁੱਲ੍ਹਣਗੇ, ਇੱਕ ਜਿਹੜੇ ਆਪਣੇ ਸੋਜ ਆਉਂਦੀ ਹੈ ਉਹ ਘਟੇਗੀ। ਪੰਦਰਾਂ ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਤੁਸੀਂ ਜਦੋਂ ਇਹ ਹੋ ਗਿਆ, ਇਸ ਤੋਂ ਬਾਅਦ ਪੈਰ ਆਪਾਂ ਬਾਹਰ ਕੱਢਾਂਗੇ, ਫਿਰ ਆਪਾਂ ਜੁਰਾਬਾਂ ਪਾ ਕੇ ਆਪਾਂ ਸੌਂ ਜਾਣਾ ਹੈ। ਇੱਦਾਂ ਕਰਨ ਨਾਲ ਤੁਹਾਨੂੰ ਬਹੁਤ ਫਾਇਦਾ ਹੋਏਗਾ। ਸੋ ਅਗਰ ਤੁਹਾਡੇ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਇੱਦਾਂ ਪੈਰਾਂ ਦੀਆਂ ਨਸਾਂ ਬੰਦ ਨੇ ਜਾਂ ਪੈਰਾਂ ਦੇ ਜੋੜਾਂ 'ਚ ਦਰਦ ਰਹਿੰਦਾ, ਉਹਨਾਂ ਨੂੰ ਅਗਰ ਤੁਸੀਂ ਇਹ ਕਰਕੇ ਦਿਖਾਓਗੇ ਜਾਂ ਉਹਨਾਂ ਨੂੰ ਦੱਸੋਗੇ ਵੀ ਆਹ ਤਰੀਕਾ ਅਪਣਾਓ, ਤਾਂ ਉਹ ਬਹੁਤ ਜਲਦੀ ਠੀਕ ਹੋ ਜਾਣਗੇ। ਸੋ ਕਿਰਪਾ ਕਰਕੇ ਅਗਰ ਤੁਹਾਡੇ ਕਿਸੇ ਭੈਣ ਭਾਈ ਨੂੰ ਇਹ ਸਮੱਸਿਆ ਹੈ, ਤੁਸੀਂ ਇਹ ਵੀਡੀਓ ਸ਼ੇਅਰ ਉਹਨਾਂ ਨੂੰ ਜ਼ਰੂਰ ਕਰਿਓ, ਔਰ ਜਾਂ ਫਿਰ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਇਸ 'ਤੇ ਅਮਲ ਕਰਿਓ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ, ਇੱਕ ਨਵੇਂ ਟੌਪਿਕ ਨਾਲ। ਅਗਰ ਤੁਸੀਂ ਇਹ ਸ਼ੁਰੂ ਕੀਤਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।